ਹਾਂਜੀ ਬਾਬਿਓ, ਸਵਾਗਤ ਆ ਤੁਹਾਡਾ ਮੇਰੇ YouTube channel ਤੇ, ਜਿਹਦਾ ਨਾਮ ਆ jamasdham। ਬਾਬੇ, ਆਪਾਂ ਭਰਾ ਦੇ ਫਾਰਮ ਤੇ ਆਏ ਸੀਗੇ।
ਇਹ ਤੁਸੀਂ ਕੱਢਣਾ।
ਆ ਬਾਬੇ ਬੁਲਟ, ਚੱਲ ਬੁਲਟ ਤਾਂ ਇਹ ਬੁਲਟ ਆਪਣਾ, ਬੁਲਟ ਨਾਲ ਮੈਂ ਕਿਹਾ ਵੀਡੀਓ ਬਣਾ ਲਈਏ।
ਠੰਡਾ ਇਹ ਕੀਤਾ ਭੈਣ ਚੋ, ਪਹਿਲੋਂ ਬਹੁਤ ਗਰਮ ਸੀ।
ਗੇੜੇ ਕਢਾਏ ਹੁਣ ਬੁਲਟ ਨੂੰ, ਐ ਪਸੀਨਾ ਆ ਗਿਆ। ਕਿੰਨੇ ਗੇੜੇ ਰੋਜ਼ ਕਢਾਉਂਦੇ ਨਾ?
ਹਾਂਜੀ, ਰੋਜ਼ ਹੀ ਕੱਢੀ ਦਾ ਵਾ।
ਹਾਂ, ਵਧੀਆ। ਆ ਆਪਣਾ ਬੁਲਟ। ਭਾਜੀ ਗਏ ਹੋਏ ਨੇ, ਤੁਹਾਨੂੰ ਮਿਲਾਉਣਾ ਸੀ, ਫਾਰਮ ਤੇ ਆਇਆ ਸੀਗਾ ਹੁਣ ਮੈਂ ਕਿਹਾ ਤੁਹਾਨੂੰ। ਓਏ ਪਾਪਾ, ਇਹਦਾ ਨਾਂ ਕੀ ਆ? ਹੈ ਨਾ? ਹੈ ਨਾ? ਐ ਨਾ? ਅੱਛਾ, ਮੈਂ ਕਿਹਾ ਖਰੇ ਹੈ ਨਾ। ਐ ਨਾ, ਐ ਨਾ ਬੰਨ੍ਹੀ ਹੋਈ ਆ ਇੱਧਰ, ਤੇ ਇੱਕ ਉਹ ਆ, ਤੇ ਇੱਧਰ ਆਪਣੀ ਗਰਾਊਂਡ ਆ ਜਿੱਥੇ ਆਪਾਂ ਕੱਢੀ ਦੇ ਆ ਘੋੜੇ ਤੇ ਬੰਨ੍ਹੀ ਦੇ ਆ, ਘੁਮਾਈ ਦੇ ਆ। ਤੇ ਆ ਇੱਧਰ ਆ ਫਾਰਮ ਤੇ ਆਏ ਸੀਗੇ ਤੇ ਭਾਜੀ ਹੈ ਨੀ ਗਾ, ਤੇ ਕਬੱਡੀਆਂ ਦੇ ਮੈਚ ਸੀਗੇ ਇੱਥੇ ਲਾਗੇ ਪਿੰਡ, ਤੇ ਉੱਧਰ ਗਿਆ ਹੋਇਆ ਭਾਜੀ, ਤੇ ਓਦਾਂ ਵੀ ਕਿਤੇ ਗਏ ਹੋਏ ਸੀਗੇ ਤੇ ਉੱਥੋਂ ਆਏ ਸੀਗੇ ਕੱਲ੍ਹ ਹੀ। ਮੈਂ ਤਾਂ ਮਿਲਾਉਣਾ ਸੀ ਤੁਹਾਨੂੰ ਭਾਜੀ ਨਾਲ। ਐਨਾ ਬੱਝੀ ਹੋਈ ਆ ਇੱਧਰ, ਤੇ ਉਹ ਉੱਪਰ ਆਪਣੇ ਫਾਰਮ ਦੇ ਉੱਤੇ ਘੋੜੇ ਦੀ ਫੋਟੋ ਬਣੀ ਹੋਈ ਆ। ਤੇ ਪਿੰਡ ਦੀ ਲੋਕੇਸ਼ਨ ਹੈਗੀ ਆ ਪਿੰਡ ਨਿਜ਼ਾਮਪੁਰ, ਸੁਭਾਨਪੁਰ ਰੋਡ ਦੇ ਉੱਤੇ। ਹਾਂ।
ਘੋੜਿਆਂ ਦੇ ਨਾਂ ਦੱਸਦੀ।
ਮੋਟੋ। <laughs> ਆਹ ਸ਼ਵਾਗ ਆਪਣਾ ਤੇ ਆਹ ਪਿੰਜਰਾ ਇਹਦਾ, ਗਰਿੱਲ ਨਵੀਂ ਲਵਾਈ ਆ। ਇੱਧਰ ਬੁਲਟ ਆ ਆਪਣਾ, ਤੇ ਬੁਲਟ ਨੂੰ ਕੱਢਣਾ ਸੀ ਹਲੇ ਬਾਹਰ, ਤੇ ਭਾਜੀ ਆਏ ਤੇ ਕੱਢਣਾ ਵਾ। ਤੇ ਉਹ ਆਪਣੇ ਸ਼ਿਕਾਰੀ ਤੁਹਾਨੂੰ ਪਹਿਲਾਂ ਦਿਖਾਏ ਆ, ਤੇ ਉਹ ਘਰੇ ਸੀਗਾ ਪਹਿਲਾਂ, ਹੁਣ ਲਿਆਣ ਕੇ ਇੱਥੇ ਰੱਖਿਆ। ਤੇ ਉਹ ਮਸ਼ੀਨ ਮੈਨੂੰ ਬਹੁਤ ਵਧੀਆ ਲੱਗੀ, ਤੁਹਾਨੂੰ ਕਿੱਦਾਂ ਲੱਗੀ ਕਮੈਂਟਾਂ 'ਚ ਦੱਸਿਓ। ਤੁਸੀਂ ਵੀ ਲਿਆਣ ਕੇ ਰੱਖੋ, ਵਧੀਆ ਚੀਜ਼ ਐ। ਏਦਾਂ ਥਾਂ ਇਹਦਾ ਗੁੱਡਣਾ ਹੋਵੇ ਤਾਂ ਵਧੀਆ, ਆਪਾਂ ਲਿਆਂਦੀ ਉਹਦੇ ਵਾਸਤੇ ਜਿੱਥੇ ਉਹ ਘੋੜੇ ਬਾਹਰ ਕੱਢੀ ਦੇ ਆ, ਥੋੜ੍ਹਾ ਥਾਂ ਆਪਣਾ ਉਹਦੇ ਵਾਸਤੇ। ਬਾਬੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਹਲੇ ਮੈਨੂੰ ਇੰਨੀ ਵੀਡੀਓ ਬਣਾਉਣੀ ਨਹੀਂ ਆਉਂਦੀ, ਹੌਲੀ ਹੌਲੀ ਸਿੱਖਾਂਗੇ। ਤਾਂ ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਆਹ ਬਾਬੇ ਮਸ਼ੀਨ ਲਿਆਂਦੀ ਭਾਈ ਨੇ, ਆਹ ਮੈਨੂੰ ਮਸ਼ੀਨ ਬਹੁਤ ਵਧੀਆ ਲੱਗੀ ਆ। ਇਹ ਵਧੀਆ ਉੱਥੇ, ਨਹੀਂ ਤਾਂ ਉੱਦਾਂ ਤੇ ਇੰਨੀ ਥਾਂ ਗੁੱਡਣੀ ਹੋਵੇ ਤਾਂ ਬੰਦਾ ਉੱਦਾਂ ਹੀ ਦੋਹਰਾ ਹੋ ਜਾਵੇ। ਆਹ ਵਧੀਆ ਮਸ਼ੀਨ। ਤੇ ਆਹ ਮੈਂ ਮੋਬਾਈਲ ਤੇ ਵੀ ਵੀਡੀਓ ਦੇਖੀ ਸੀ, ਕਹਿੰਦਾ ਮਸ਼ੀਨ ਵਧੀਆ, ਇਹਦੇ ਵਿੱਚ ਪਾਓ ਪੈਟਰੋਲ ਤੇ ਚਲੋ ਜੀ, ਇਹ ਗੁੱਡੋ, ਟਰੈਕਟਰ ਵਾਂਗੂ ਹੀ ਆ ਹਿਸਾਬ ਕਿਤਾਬ, ਤੇ ਵਧੀਆ ਚੀਜ਼ ਆ, ਤੇ ਵਧੀਆ ਲੱਗੀ ਮੈਨੂੰ ਇਹ ਵੀ ਆਈਟਮ।
ਕਰੀਂ ਕਰੀਂ ਫੇਰ ਦੁਬਾਰਾ। ਸਾਡੇ ਤੇ ਬੁਲਟ ਦੰਦੀਆਂ ਬਹੁਤ ਵੱਢਦਾ ਤੇ ਇੱਧਰ ਭਾਈ ਨਾਲ ਦੇਖੋ ਕਿਉਂ ਕਰਨ ਦਿਆ ਤੇ ਨਹੀਂ ਪਿਆਰ। ਮੈਂ ਇੱਕ ਦਿਨ ਆਇਆ ਸੀਗਾ ਤੇ ਮੇਰੇ ਦੰਦੀਆਂ ਵੱਢੇ, ਦੰਦੀਆਂ ਵੱਢੇ ਤੇ ਮੈਂ ਦੱਸਦਾ ਬਾਹਰ ਆ ਗਿਆ। ਤੇ ਇੱਧਰ ਭਾਜੀ ਨਾਲ ਦੇਖੋ ਕਰਨ ਦਿਆ ਲਾਡ। ਤੇ ਜਿਹੜਾ ਆਪਣੇ ਦੂਜੇ ਨਾਲ ਦੇ ਕਮਰੇ 'ਚ, ਉਹਦਾ ਕੀ ਨਾਮ ਆ?
ਉਹਨਾਂ ਭਾਈ, ਕੀ ਇਹਦਾ ਨਾਮ ਭੁੱਲ ਗਿਆ, ਸੁਭਾਸ਼, ਪਤਾ ਨਹੀਂ ਇੱਦਾਂ ਨਾਂ ਲੱਗਦਾ।
<laughs> ਸੁਭਾਸ਼। ਮਾਮਾ ਡੇਲੀ ਇੱਥੇ ਰਹਿੰਦੇ, ਨਾਂ ਦੱਸਦਾ ਵੀ ਇਹਦਾ ਸੁਭਾਸ਼ ਕਹੀ ਜਾਂਦਾ ਇੱਧਰਲੇ ਦਾ। ਇਹਦਾ ਨਾਂ ਅੱਗੇ ਭਾਪੇ ਨੇ ਦੱਸਿਆ ਸੀ। ਅੱਛਾ, ਉੱਧਰ ਮੈਂ ਕਿਹਾ ਖਰੇ ਬਾਹਰ ਕੱਢਤਾ, ਉੱਧਰ ਆ, ਉਹ ਦੇਖੋ। ਉਹਨੂੰ ਸੁਭਾਸ਼ ਕਹੀ ਜਾਂਦਾ। ਆ ਆਪਣਾ ਇੱਧਰ ਬੁਲਟ ਤੇ ਕੱਢਣ ਨਹੀਂ ਦਿਆਂ ਬਾਹਰ ਹੁਣ ਇਹਨੂੰ।
ਉਹ ਪਟਾ ਲੈ ਕੇ ਆਇਆ।
ਅੱਛਾ, ਪਟਾ ਲੈਣ ਗਿਆ। ਅੱਛਾ, ਪਟਾ ਲੈਣ ਗਿਆ ਉੱਧਰ ਵੀਰ ਤੇ ਫੇਰ ਬੁਲਟ ਨੂੰ ਕੱਢਣਾ ਬਾਹਰ। ਲੱਭਾ ਨਹੀਂ ਪਟਾ ਉਸਤਾਦ? ਅੱਛਾ, ਉੱਪਰੋਂ ਲੈ ਕੇ ਆਇਆ ਪਟਾ। ਅੱਛਾ, ਅੱਛਾ। ਅੱਛਾ, ਆਹ ਰੱਸਾ ਪਾਉਣਾ ਹੋਣਾ, ਠੀਕ ਆ। ਇੱਧਰ ਵੀਰੇ ਲੈ ਕੇ ਆਇਆ ਰੱਸਾ ਹੁਣ ਤੇ ਕੱਢਣਾ ਬਾਹਰ ਬੁਲਟ ਨੂੰ। ਬੁਲਟ ਨੂੰ ਲਗਾਏ ਸੀ ਮੰਡੀ, ਹਨਾ? ਅੱਛਾ, ਅੱਛਾ।
ਇਹ ਵੀ ਗਿਆ ਕਾਲਾ।
ਮੂੰਹ ਪਾ ਲਿਆ ਪਿਆ ਘੋੜੇ ਦਾ।
ਆ ਜਾ ਬੁਲਟ ਬਾਹਰ। ਬੁਲਟ ਨੂੰ ਐਂ ਕਹਿੰਦਾ ਤਾਂ ਬੁਲਟ ਤੇਰਾ ਭਰਾ ਹੁੰਦਾ। ਹੈਂ? ਨਹੀਂ, ਹੱਥ ਦਾ ਆ ਗਿਆ ਬੁਲਟ ਆਪਣਾ ਬਾਹਰ ਹੁਣ। ਚੱਲ ਵੇ ਬੁਲਟ ਦਿਆਂ, ਸੇਕ ਧੁੱਪ। ਜਾਂਦਾ ਬੁਲਟ। ਐਸ ਵੇਲੇ ਪਾਪਾ ਕੱਢਦੇ ਹੁੰਦੇ ਧੁੱਪੇ? ਮੈਂ ਕਿਹਾ ਇੱਥੇ ਬੰਨ੍ਹੀ ਰੱਖਿਆ ਕਰੋ ਸਗੋਂ।
ਛੱਡੀਂ ਨਾ, ਏਦਾਂ ਘੁਮਾ ਲਾ ਘੜੀ।
ਏਦਾਂ ਨਹੀਂ, ਆਪ ਪਾਉਣਾ ਪਾਪਾ ਉੱਤੇ। ਆਪ ਆ ਕੇ ਘੁਮਾਉਣਾ ਇਹਨੂੰ।
ਆ ਘੁਮਾ ਲਓ।
ਅਏ ਪਾਪਾ, ਥੋੜਾ ਕੁ ਟਾਈਮ ਹੀ ਬਾਹਰ ਕੱਢ ਕੇ ਏਦਾਂ ਘੁਮਾਉਣਾ। ਅੱਛਾ, ਤੇ ਜ਼ਿਆਦੀ ਦੇਰ ਉੱਥੇ ਬੰਨ੍ਹੀ ਰੱਖਣਾ ਹਨਾ?
100 ਚੱਕਰ ਲਾਉਣਾ ਇਹਦਾ।
ਹਾਂ ਹਾਂ, ਠੀਕ ਆ। ਮੈਂ ਤਾਂ ਕਿਹਾ ਓਦਾਂ ਇੱਥੇ ਧੁੱਪੇ ਏਦਾਂ ਬੰਨ੍ਹੀ ਰੱਖੇ ਆ। ਅੱਛਾ, ਅੱਛਾ।
ਆਹ ਜਰਾ।
ਲਾਉਣ ਦਿਆ ਬੁਲਟ ਗੇੜੀਆਂ ਹੁਣ। ਚੱਲ ਬੁਲਟ ਚੱਲ, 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 ਉੱਪਰ, ਉੱਪਰ ਚੜ੍ਹ ਜਾ ਇਹਦਾ ਸਗੋਂ। ਹਾਂ ਹਾਂ, ਠੀਕ ਆ। ਅੱਛਾ, ਕਿੰਨੇ ਕਿੰਨੇ ਸਾਲ ਦਾ?
ਸਾਲ ਦਾ ਪਾਪੇ ਨੂੰ ਪਤਾ। ਪਾਪਾ, ਕਿੰਨੇ ਸਾਲ ਦਾ ਆ?
ਅੱਛਾ, ਇਹ ਬੁਲਟ ਆਪਣਾ ਹੈਗਾ 18 ਮਹੀਨਿਆਂ ਦਾ।
ਹਲੇ ਬੱਚਾ।
ਅੱਛਾ, ਬੱਚਾ ਹਲੇ।
ਚੱਲ, ਚੱਲ, ਚੱਲ।
ਅੱਛਾ ਪਾਪਾ, ਕਿੰਨੀ ਦੇਰ ਪਾਪਾ, ਕਿੰਨੇ ਸਾਲਾਂ ਤੱਕ ਵੱਧਦਾ ਰਹਿੰਦਾ?
4, 4.5, 5 ਤੱਕ।
ਅੱਛਾ, 5 ਸਾਲਾਂ ਤੱਕ ਹਾਈਟ ਵੱਧਦੀ ਰਹਿੰਦੀ ਹੈ ਨਾ?
ਆਹੋ, ਆਪਾਂ ਕਿਹੜਾ ਇਹਨੂੰ ਘੋੜੀ ਤੇ ਛੱਡਦੇ ਆ।
ਅੱਛਾ, ਠੀਕ।
ਨਾ, ਇਹਨੂੰ ਇਹ ਪਤਾ ਵੀ ਨਹੀਂ।
ਠੀਕ, 18 ਮਹੀਨਿਆਂ ਦਾ ਪਾਪਾ ਕਹਿੰਦੇ ਹਲੇ ਬੱਚਾ ਆ ਇਹ, ਕਿਉਂਕਿ ਆਪਾਂ ਨੂੰ ਇਸ ਬਾਰੇ ਜਾਣਕਾਰੀ ਘੱਟ ਆ ਤੇ ਪਾਪੇ ਹੁਣਾਂ ਨੂੰ ਜ਼ਿਆਦੀ ਆ, ਪਾਪੇ ਹੁਣਾਂ ਨੇ ਰੱਖੇ ਆ ਤੇ ਮੈਂ ਘੱਟ ਵੱਧ ਹੀ ਆਉਂਦਾ ਹੁੰਦਾ ਕਿਤੇ ਕਿਤਾਈਂ। ਤੇ ਭਾਜੀ ਇੰਨੀ ਕਿ ਥੋੜਾ ਬਿਜ਼ੀ ਰਹਿੰਦੇ ਆ, ਹੁਣ ਵੀ ਟੂਰਨਾਮੈਂਟ ਤੇ ਗਏ ਹੋਏ ਆ। ਤੇ ਬਾਕੀ ਬੰਦਾ ਤੁਹਾਨੂੰ ਪਤਾ ਆਉਂਦਾ ਜਾਂਦਾ ਰਵੇ, ਫਿਰ ਹੀ ਨੌਲੇਜ ਹੁੰਦੀ ਆ। ਹੌਲੀ ਹੌਲੀ ਲਾਵਾਂਗੇ ਨੌਲੇਜ ਆਪਾਂ ਵੀ, ਫਿਰ ਤੁਹਾਨੂੰ ਦੱਸਿਆ ਕਰਾਂਗੇ। ਤੇ ਪਾਪਾ, ਹੁਣ ਬੁਲਟ ਨੂੰ ਕੱਢਿਆ ਬਾਹਰ ਤੇ ਇਹਨੂੰ ਘੁਮਾ ਘਮੂ ਕੇ ਫੇਰ ਉੱਥੇ ਬੰਨ੍ਹ ਦੇਣਾ, ਹਨਾ? ਤੇ ਫੇਰ ਉਹ ਦੂਜੇ ਨੂੰ ਵੀ ਕੱਢਣਾ।
ਇਹ ਸ਼ਾਮਾਂ ਤੱਕ ਹੁਣ ਘੁੰਮੇਗਾ।
ਅੱਛਾ ਪਾਪਾ, ਤੇਰੀ ਵੀਡੀਓ ਬਣਾ ਲਵਾਂ, ਕੋਈ ਚੱਕਰ ਤੇ ਨਹੀਂ?
ਬਣਾ ਲਾ, ਮੈਨੂੰ ਕੀ ਹੈ।
ਹਾਂ, ਇਹ ਮੈਂ ਕਿਹਾ ਫੇਰ ਵੀ ਬੰਦੇ ਨੂੰ ਪੁੱਛ ਕੇ ਬਣਾਉਣੀ ਚਾਹੀਦੀ ਆ। ਪਾਪੇ ਨੂੰ ਹੱਸਣ ਦਿਆਂ ਪਾਪੇ ਨੂੰ, ਮੈਂ ਕਿਹਾ ਪਾਪਾ ਤੇਰੀ ਵੀਡੀਓ ਬਣਾ ਲਾਂ, ਪਾਪਾ ਕਹਿੰਦਾ ਬਣਾ ਲਾ, ਮੈਨੂੰ ਕੀ ਆ। ਬਾਬੇ ਇਹ ਆ ਪਿੰਡ ਨਿਜ਼ਾਮਪੁਰ, ਕਾਲੇ ਨਿਜ਼ਾਮਪੁਰੀਏ ਦਾ ਪਿੰਡ, ਜਿੱਥੋਂ ਦਾ ਰਾਈਟਰ ਵੀ ਸੀ, ਗਾਣੇ ਗੁਣੇ ਲਿਖਦਾ ਹੁੰਦਾ ਸੀ ਨਾ ਜਿਹੜਾ, ਉਹ ਆ ਪਿੰਡ ਨਿਜ਼ਾਮਪੁਰ। ਇੱਧਰ ਖੜਾ ਆਪਣਾ ਬੁਲਟ। ਬਾਬੇ ਘੋੜੇ ਰੱਖਣੇ ਵੈਸੇ ਜ਼ਰੂਰੀ ਆ, ਇੱਕ ਤਾਂ ਸ਼ੌਂਕ ਬੰਦੇ ਨੂੰ ਪੈਂਦਾ ਤੇ ਦੂਜਾ ਬੱਚੇ ਵੀ ਨਿਆਣੇ ਵੀ ਮੋਬਾਈਲਾਂ ਤੋਂ ਬਚਦੇ ਆ ਤੇ ਇੱਕ ਉਹਨਾਂ ਨੂੰ ਸ਼ੌਂਕ ਪੈਂਦਾ ਕਾਂ ਘੋੜਿਆਂ ਦਾ ਰੱਖਦੇ ਆ, ਹਨਾ। ਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਨਿਆਣੇ ਮੋਬਾਈਲਾਂ ਦੇ ਵਿੱਚ ਲੱਗੇ ਰਹਿੰਦੇ ਆ। ਤੇ ਹੁਣ ਸ਼ੌਂਕ ਆਪਣੇ ਗਾਂਹ ਨਿਆਣਿਆਂ ਨੂੰ ਵੀ ਹੋਊਗਾ, ਭਾਜੀ ਨੂੰ ਸ਼ੌਂਕ ਆ ਤੇ ਬੱਚਿਆਂ ਨੂੰ ਵੀ ਗਾਂਹ ਸ਼ੌਂਕ ਇਦਾਂ ਹੀ ਹੋਊਗਾ ਘੋੜਿਆਂ ਦਾ, ਤੇ ਉਹ ਵੀ ਫਿਰ ਇਸ ਕੰਮ ਦੇ ਵਿੱਚ ਹੀ ਅੱਗੇ ਵਧਣਗੇ। ਤਾਂ ਨਹੀਂ ਤਾਂ ਤੁਹਾਨੂੰ ਪਤਾ ਨਿਆਣੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਵੜੇ ਰਹਿੰਦੇ ਆ। ਤੇ ਇੱਧਰ ਹੁਣ ਬੁਲਟ ਆਪਣਾ ਘੁੰਮਣ ਦਿਆ, ਬਾਹਰ ਕੱਢਿਆ ਸੀ ਇਹਨੂੰ। ਤੇ ਘੋੜੇ ਰੱਖਣੇ ਬਾਬੇ ਇੱਕ ਤਾਂ ਜ਼ਰੂਰੀ ਆ, ਆਪਣੇ ਬਾਬੇ ਰੱਖਦੇ ਹੁੰਦੇ ਸੀ ਘੋੜੇ, ਤਾਂ ਘੋੜੇ ਆਪਾਂ ਨੂੰ ਵੀ ਰੱਖਣੇ ਚਾਹੀਦੇ ਆ। ਬਾਬੇ ਇਹਦਾ ਆਪਣੇ ਬੁਲਟ ਦਾ 60 ਤੋਂ 62 ਇੰਚ ਕੱਦ ਆ ਆਪਣੇ ਬੁਲਟ ਦਾ। ਤੇ ਮੈਂ ਕਿਹਾ ਤੁਹਾਨੂੰ ਇਹ ਵੀ ਜਾਣਕਾਰੀ ਦਈਏ, ਦੱਸੀਏ। ਤੇ 60 ਤੋਂ 62 ਇੰਚ ਆ ਇਹਦਾ ਕੱਦ। ਮੁੰਡੇ ਕਹਿੰਦੇ ਆ ਸਾਡੀ ਵੀ ਵੀਡੀਓ ਬਣਾ ਦੇ, ਮੈਂ ਕਿਹਾ ਭਰਾ ਤੁਹਾਡੀ ਵੀ ਬਣਾ ਦਿੰਦੇ ਆ। ਆ ਪਿੰਡ ਕਾਲੇ ਨਿਜ਼ਾਮਪੁਰੀਏ ਦਾ। ਬਾਬਾ ਟਾਈਮ ਵਾਹਵਾ ਹੋ ਗਿਆ, ਬਾਕੀ ਘੋੜੇ ਹੁਣ ਤੁਹਾਨੂੰ ਫੇਰ ਦਿਖਾਊਂਗਾ ਮੈਂ। ਆਹ ਫਾਰਮ ਆਪਣਾ ਤੇ ਭਾਜੀ ਹੱਲੇ ਆਇਆ ਨੀਗਾ ਤੇ ਪਾਪਾ ਬੈਠਾ ਇੱਥੇ ਹੀ। ਆਪਾਂ ਵਲੌਗ the and ਕਰਦੇ ਆ ਤੇ ਬਾਕੀ ਤੁਹਾਨੂੰ ਦਰਸ਼ਨ ਕਰਾਵਾਂਗੇ ਕੱਲ ਨੂੰ। ਤੇ ਚੰਗਾ ਜੀ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਚਲੋ ਜੀ, ਸਤਿ ਸ੍ਰੀ ਅਕਾਲ। ਬੁਲਟ ਨੂੰ ਹੁਣ ਭਜਾ ਕੇ ਤਾਂ ਹੁਣ ਬੁਲਟ ਨੂੰ ਕਰਨ ਲੱਗਿਆ ਅੰਦਰ। ਬਹੁਤ ਗੇੜੀਆਂ ਕੱਢ ਲਈਆਂ ਬੁਲਟ ਨੇ।
ਉਹ ਬਾਬੇ ਇੱਕ ਆ ਵਾ ਤੇ ਬੁਲਟ ਨੂੰ ਹੁਣ ਘੁਮਾ ਕੇ ਕਰਤਾ ਵਾ ਅੰਦਰ। ਤੇ ਬਾਬੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬਾਕੀ ਘੋੜੇ ਆਪਾਂ ਤੁਹਾਨੂੰ ਦਿਖਾਵਾਂਗੇ ਫਿਰ ਕੱਲ ਨੂੰ, ਫੇਰ ਕਿਸੇ ਦਿਨ ਦਿਖਾਵਾਂਗੇ।
ਮਾਰੇ ਖੜਾ ਨਹੀਂ ਮਾਰਦੇ ਕਿ ਕੋਈ ਨਾ ਰਸ਼ ਪੜਾ ਤੇ ਇਧਰ ਮਾਰਨ ਦੇਣੇ।
ਤੂੰ ਲੈ ਆ ਦੇ ਮੈਨੂੰ, ਮੈਂ ਮਾਰ
ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਆਪਾਂ ਵਲੌਗ ਦੀ ਕਰਦੇ ਹਾਂ ਐਂਡਿੰਗ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਾ ਤੈਨੂੰ ਮੈਂ ਇਦਾਂ ਕਿਹਾ ਮਾਰ ਦਿੰਨੇ, ਮੈਂ ਤੈਨੂੰ ਕਿਹਾ ਮਾਰ ਦਿੰਨੇ।
ਵਧੀਆ ਵਧੀਆ ਇੱਦਾਂ ਆਪਾਂ ਵੀਡੀਓ ਬਣਾਉਂਦੇ ਰਵਾਂਗੇ, ਆਉਂਦੀਆਂ ਰਹਿਣਗੀਆਂ।
ਨਹੀਂ ਭਾਈ ਰਹਿਣਾ ਨਾ।
ਤੇ ਭਾਜੀ ਗਏ ਹੋਏ, ਆਏ ਨਹੀਂ ਤੇ ਤੁਹਾਨੂੰ ਮਿਲਾਉਣਾ ਹੈਗਾ।